ਜੋਬਨ, ਕੀ ਕਰਨ ਡਏ ਜੇ?
ਕੋਈ ਨੀ, ਦਵਾਈ ਜੀ ਉਹ ਖਾਣ ਡਿਆ।
ਹਾਏ ਰੱਬਾ, ਜੋਬਨ ਨੇ ਫੀਮ ਖਾਧੀ ਆ। ਇਹਦਾ ਮਤਲਬ ਇਹਨੇ ਮੈਨੂੰ ਝੂਠ ਬੋਲਿਆ। ਇਹਦਾ ਤੇ ਨਸ਼ਾ ਦਿਨੋਂ ਦਿਨ ਵੱਧਦਾ ਹੀ ਜਾਣ ਡਿਆ ਵਾ। ਹਾਏ ਰੱਬਾ, ਰਾਤੀ ਵੀ ਕੋਈ ਸੁੱਧ ਬੁੱਧ ਨਹੀਂ ਇਹਨੂੰ। ਇਹਨੇ ਕੱਲੀ ਫੀਮ ਨਹੀਂ ਖਾਧੀ, ਇਹਨੇ ਦਾਰੂ ਵੀ ਪੀਤੀ ਆ। ਨਹੀਂ ਤੇ ਏਦਾਂ ਬੰਦਾ ਡਿੱਗਦਾ ਜਾਂਦਾ ਹੀ ਨਹੀਂ ਆ। ਐਡੀ ਛੇਤੀ ਫੀਮ ਕਿੱਥੇ ਅਸਰ ਕਰ ਦਿੰਦੀ ਆ? ਜੇ ਕਿਤੇ ਇੱਥੇ ਅੱਜ ਮਾਸੀ ਹੁੰਦੀ ਤੇ ਮੈਂ ਉਹਨੂੰ ਦੱਸਦੀ। ਹੁਣ ਮੈਂ ਕਿਹਨੂੰ ਦੱਸਾਂ? ਜੇ ਮੈਂ ਮੰਮੀ ਨੂੰ ਦੱਸਿਆ, ਮੰਮੀ ਨੇ ਕਹਿਣਾ ਮੇਰੇ ਮੁੰਡੇ ਤੇ ਇਲਜ਼ਾਮ ਲਾਉਂਦੀ ਆ। ਜੋਬਨ ਨੂੰ ਹੀ ਪੁੱਛਦੀ ਆ। ਜੋਬਨ, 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 ਕੀ ਖਾਧਾ ਵਾ? ਜੋਬਨ, ਕੀ ਖਾਧਾ ਤੁਸੀਂ?
ਹੂੰ। ਸੌਣ ਦੇ ਮੈਨੂੰ।
ਖਾਧਾ ਕੀ ਆ?
ਕੁਛ ਨਹੀਂ ਖਾਧਾ।
ਹਾਏ, ਜੋਬਨ ਨੂੰ ਤੇ ਕੋਈ ਹੋਸ਼ ਹੀ ਨਹੀਂ ਹੈਗੀ। ਜੋਬਨ, ਦੱਸ ਮੈਨੂੰ। ਹਾਏ ਰੱਬਾ, ਮੇਰੇ ਲੇਖ ਹੀ ਮਾੜੇ ਆ। ਰੱਬ ਨੇ ਇੰਨੇ ਮੇਰੇ ਕਰਮ ਮਾੜੇ ਲਿਖਤੇ। ਅਵਲ ਤੇ ਮੈਂ ਵਿਆਹ ਕਰਾਉਣ ਨੂੰ ਮੰਨਦੀ ਨਹੀਂ ਹਾਂ। ਜੇ ਕਿਤੇ ਮੇਰੇ ਚਿਹਰੇ ਤੇ ਖੁਸ਼ੀ ਆਈ, ਜੋਬਨ ਚੰਗਾ ਲੱਗਾ ਤੇ ਮੈਂ ਰਿਸ਼ਤਾ ਕਰਾ ਲਿਆ। ਹਾਏ, ਭਾਬੀ ਸੱਚ ਹੀ ਕਹਿੰਦੇ ਸੀ ਵੀ ਜੋਬਨ ਨਸ਼ੇ ਕਰਦਾ ਵਾ। ਹਾਏ ਰੱਬਾ, ਮੇਰੇ ਤਾਂ ਭਾਗ ਹੀ ਫੁੱਟ ਗਏ ਆ। ਜੋਬਨ ਨੂੰ ਕੋਈ ਸੁੱਧ ਬੁੱਧ ਨਹੀਂ ਆ। ਮੈਂ ਕਿਹਨੂੰ ਦੱਸਾਂ? ਮੇਰੇ ਵੀਰ ਨੇ ਮੈਨੂੰ ਕਿੰਨਾ ਸਮਝਾਇਆ ਸੀ ਵੀ ਉਹ ਮੁੰਡਾ ਗਲਤ ਵਾ, ਤੂੰ ਛੱਡ ਦੇ ਆਪਣੀ ਜਿੱਦ, ਪਰ ਮੰਮੀ ਆਪਣੀ ਜਿੱਦ ਤੇ ਡਟੀ ਰਹੀ। ਜੇ ਇੱਥੇ ਅੱਜ ਮਾਸੀ ਹੁੰਦੀ, ਉਹਨੂੰ ਮੈਂ ਦੱਸਦੀ। ਇਹਨਾਂ ਨੂੰ ਪਤਾ ਹੀ ਦੀਆਂ ਕਰਤੂਤਾਂ ਦਾ, ਤਾਂ ਹੀ ਇਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮਾਸੀ ਨੂੰ ਘਰੋਂ ਕੱਢਤਾ। ਹਾਏ ਰੱਬਾ, ਕਿਉਂ ਮੇਰੇ ਲੇਖ ਇੰਨੇ ਮਾੜੇ ਲਿਖਤੇ ਆ?
ਮੰਮੀ, ਤੁਸੀਂ ਇੱਥੇ ਲੰਮੇ ਪਏ ਜੇ?
ਹਾਂ, ਤੇ ਹੋਰ ਕੀ ਕਰਾਂ ਮੈਂ?
ਆਹ ਵੇਖੋ, ਮੈਂ ਰਸੋਈ 'ਚ ਗਈ ਹਾਂ ਤੇ ਜੋਬਨ ਨੇ ਫੀਮ ਖਾਧੀ ਆ। ਆ ਵੇਖੋ, ਤੁਸੀਂ ਕਹਿੰਦੇ ਜੋਬਨ ਕੋਈ ਨਸ਼ਾ ਨਹੀਂ ਕਰਦਾ।
ਜਾ ਨੀ ਬਹਿ ਜਾ ਰਮਾਨ ਨਾਲ ਜਾ ਕੇ। ਜਦੋਂ ਤੂੰ ਅੱਗੇ ਇੱਥੇ ਰਹਿ ਕੇ ਗਈ ਦਸ ਦਿਨ, ਉਦੋਂ ਨਹੀਂ ਤੈਨੂੰ ਸਾਰਾ ਪਤਾ ਹੀ ਆ? ਉਦੋਂ ਤੈਨੂੰ ਸਾਰਾ ਉਹਦੀਆਂ ਕਰਤੂਤਾਂ ਦਾ ਪਤਾ ਸੀ, ਹੈਂ? ਅੱਜ ਤੂੰ ਮੈਨੂੰ ਡਾਹ ਪਈ ਆ, ਫੇਰ ਕੀ ਆ?
ਮੰਮੀ ਮੈਂ
ਫੀਮ ਹੀ ਖਾ ਲਈ ਆ ਤੇ ਜ਼ਹਿਰ ਖਾ ਲਈ ਆ?
ਮੰਮੀ, ਸਾਰੀ ਰਾਤ ਸੁੱਤਾ ਰਿਹਾ, ਕੋਈ ਉਹਨੂੰ ਹੋਸ਼ ਨਹੀਂ ਆ। ਹੁਣ ਵੀ ਉਹਦੇ ਪੈਰ ਥੱਲੇ ਨਹੀਂ ਲੱਗਣ ਡੇ, ਜਾ ਕੇ ਮੈਂ ਠਾਲਿਆ, ਕੋਈ ਹੋਸ਼ ਨਹੀਂ ਹੈਗੀ। ਹਾਏ, ਮੇਰੀ ਇਦਾਂ ਤੇ ਜ਼ਿੰਦਗੀ ਖਰਾਬ ਹੋ ਜਾਊਗੀ।
ਤੇ ਅੱਗੇ ਜ਼ਿੰਦਗੀ ਤੇਰੀ ਬੜੀ ਚੰਗੀ ਸੀ, ਅੱਗੇ ਵੀ ਦੂਜੇ ਥਾਂ ਹੀ ਆਈ ਤੂੰ। ਅੱਗੇ ਤੂੰ ਕਿਹੜੀ ਕਵਾਰ ਕਰਨੇ ਆਈ ਆ ਫਿਰ ਤੇਰੀ ਜ਼ਿੰਦਗੀ ਖਰਾਬ ਹੋ ਚਲੀ ਗਈ? ਅੱਗੇ ਜ਼ਿੰਦਗੀ ਤਾਂ ਅੱਗੇ ਹੋਈ ਆ ਦੂਜੇ ਨਾਲ।
ਲੈ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਸਗੋਂ ਆਪਣੇ ਪੁੱਤ ਨੂੰ ਤੁਹਾਨੂੰ ਸਮਝਾਉਣਾ ਚਾਹੀਦਾ ਵਾ, ਤੁਸੀਂ ਉਲਟ ਮੈਨੂੰ ਇਲਜ਼ਾਮ ਲਾਈ ਜਾਂਦੇ, ਤੂੰ ਦਵਾਜੂ ਤੇ ਉਹ ਆ।
ਕੀ ਸਮਝਾਵਾਂ? ਸਮਝਾ ਤੇ ਤੂੰ ਅੰਦਰੇ ਉਹਨੂੰ ਦਿੰਨੀ ਆ। ਅੱਜ ਉਹਨੇ ਇੰਨੀ ਕੁ ਮਾੜੇ ਚ ਖਾ ਲਈ ਆ ਤੇ ਇਹਦਾ ਇਹਦਾ ਕਦਾ ਹੁੰਦਾ ਵਾ? ਇਹ ਨਸ਼ਾ ਨਹੀਂ ਹੁੰਦਾ।
ਇਹ ਕੱਲੀ ਨਹੀਂ ਖਾਧੀ।
ਇਹ ਤੇ ਲੋਕੀ ਆਮ ਹੀ ਟੈਕ ਤੇ ਖਾਣ ਡਏ ਆ।
ਉਹਨੂੰ ਕੋਈ ਸੁੱਧ ਬੁੱਧ ਨਹੀਂ ਆ, ਮੈਂ ਹਲਾਉਂਦੀ ਆਈ ਆ। ਜੇ ਉਹਨੂੰ ਕੁ ਹੋ ਗਿਆ ਤੇ ਮੇਰੀ ਤੇ ਕਿਸਮਤ ਸੜ ਗਈ ਨਾ।
ਅੱਛਾ, ਨੀ ਜਾ ਨੀ, ਸ਼ੁਕਰ ਕਰ ਤੈਨੂੰ ਦਵਾਜੂ ਨੂੰ ਲੈਣ ਦਾ ਵਾ। ਤੈਨੂੰ ਚਾਹੀਦਾ ਤਿੰਨਾਂ ਚੌਂ ਨਿਆਣਾ ਵਾਲਾ ਪਿਓ, ਚੰਗੇ ਟਿਕਾਣੇ ਆ ਗਈ ਆ। ਆਪੇ ਅਟਕ ਲਾਉਣਾ ਏਦਾਂ ਹੀ ਕਰਦਾ ਹੁੰਦਾ ਉਹ ਉਹ ਨਹੀਂ ਆਇਆ ਉਹਨੂੰ।
ਹਾਏ ਮੰਮੀ, ਤੁਸੀਂ ਕਿੱਦਾਂ ਇਦਾਂ ਆਲੇ ਟਾਲੇ ਗੱਲ ਪਾਤੀ ਆ?
ਅੱਜ ਨਵਾਂ ਪਿਆ ਵਾ ਲੰਮੇ, ਉਹ ਉਹਦਾ ਵਿਆਹ ਹੋਣਾ, ਕਿਸੇ ਦਾ ਬੋਲਾ ਆਇਆ ਹੋਣਾ ਵਾ।
ਮੰਮੀ, ਇਹਦਾ ਮਤਲਬ ਤੁਹਾਨੂੰ ਸਾਰਾ ਪਤਾ ਸੀ ਵੀ ਜੋਬਨ ਇੰਨੇ ਨਸ਼ੇ ਕਰਦਾ ਵਾ।
ਛਦਾਣੇ, ਮੈਨੂੰ ਪਤਾ, ਤੂੰ ਇੱਥੇ ਦਸ ਪੰਦਰਾਂ ਦਿਨ ਰਹੀ, ਤੈਨੂੰ ਸਾਰਾ ਪਤਾ ਸੀ। ਤੇਰੇ ਹੁੰਦੇ ਵੀ ਇਹੋ ਕੰਮ ਚੱਲਦਾ ਸੀ।
ਮੇਰੇ ਹੁੰਦਿਆਂ ਤੇ ਇਹੋ ਜਿਹੀ ਕੋਈ ਗੱਲ ਹੋਈ ਨਹੀਂ ਸੀ।
ਹੈਂ?
ਤੁਸੀਂ ਤਾਂ ਹੀ ਮਾਸੀ ਜੀ ਨੂੰ ਘਰੋਂ ਛੇਤੀ ਛੇਤੀ ਕੱਢਤਾ।
ਨਾਲੇ ਸਾਡੀ ਕੋਈ ਇਹਦੇ ਚ ਗਲਤੀ ਨਹੀਂ, ਨਾ ਹੀ ਤੇਰੇ ਰਿਸ਼ਤੇ ਬਾਰੇ ਗੱਲ ਕੀਤੀ, ਨਾ ਕੋਈ ਗੱਲ। ਖੁਦ ਤੇਰੀ ਭਰਜਾਈ ਸਾਨੂੰ ਆਪ ਆਖਣ ਆਈ।
ਮੰਮੀ, ਤਾਂ ਹੀ ਤੁਸੀਂ ਮਾਸੀ ਨੂੰ ਘਰੋਂ ਕੱਢਤਾ ਸੀ ਵੀ ਕੀ ਕਿਤੇ ਉਹਦੇ ਕੋਲ ਮੈਂ ਦੁੱਖ ਸੁੱਖ ਨਾ ਰੋਲਾਂ। ਉਹਨੂੰ ਸਾਰਾ ਪਤਾ ਸੀ।
ਉਹ ਦੂਰ ਵਾ, ਉਹ ਦੂਰ ਵਾ, ਜਾ ਚੱਲ ਜਾ ਉੱਥੇ ਹੀ। ਅੱਗੇ ਨੀ ਤੂੰ ਜਾਂਦੀ? ਉਹ ਕਿਹੜੀ ਦੂਰ ਵਾ? ਜਾਂ ਇੱਥੇ ਸੱਦ ਲੈ ਉਹਨੂੰ। ਗੱਲਾਂ ਮਾਰਦੀ ਫਿਰਦੀ ਤੂੰ, ਹੱਦ ਹੋਈ ਤੇਰੇ ਵਾਲੀ। ਅੱਜ ਤੂੰ ਮੈਨੂੰ ਦੱਸਣ ਆ ਗਈ ਆ। ਮਰ ਜਾਣੇ ਨੇ ਵੀਹ ਵਾਰੀ ਵੱਢਿਆ, ਇਹ ਤੂੰ ਖਾਣੋਂ ਹਟਦਾ ਨਹੀਂ। ਹੁਣ ਡਿੱਗਾ ਮੂੰਹ ਦੇ ਮੂੰਹ ਤੇ ਆਈ ਨਾ ਮੇਰੇ ਵੱਲ। ਹੁਣ ਇਹ ਬਿਮਾਰੀ ਪੈਣੇ ਨੇ ਪਤਾ ਨੀ ਕਿਹੜੇ ਚੰਦ ਚਾੜਨੇ ਇੱਥੇ।
ਹਾਏ ਰੱਬਾ, ਮਾਸੀ ਨੂੰ ਕਿੱਦਾਂ ਦੱਸਾਂ? ਕਿੱਦਾਂ ਕਰਦੀ ਆ? ਲੈ, ਜੋਬਨ ਦੇ ਫੋਨ 'ਚ ਤੇ ਪੈਸੇ ਹੈ ਨਹੀਂ ਆ। ਕਿੱਦਾਂ ਕਰਦੀ ਆ? ਛੱਤ ਤੇ ਜਾਨੀ ਆ, ਕੀ ਪਤਾ ਮਾਸੀ ਜਾਂ ਸੋਨੀ ਬਾਹਰ ਹੀ ਹੋਵੇ।
ਸੋਨੀਆ, ਆ ਜਾ,
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਆ?
ਕੀ ਹਾਲ ਜੀ? ਹਾਂਜੀ, ਤੁਸੀਂ ਦੱਸੋ?
ਹਾਂ ਠੀਕ ਆ।
ਦੀਦੀ ਕਿੱਥੇ?
ਉਹ ਤੇ ਸੁੱਤੀ ਆ।
ਮੈਨੂੰ ਕੰਮ ਹੀ ਦੀਦੀ ਨਾਲ।
ਕੋਈ ਨੀ ਉੱਠ ਲੈਣ ਦੇ ਤੂੰ ਉਹਨੂੰ।
ਨਹੀਂ, ਮੈਂ ਠਾ ਦੇਣੀ, ਜ਼ਰੂਰੀ ਕੰਮ ਸੀਗਾ, ਫਿਰ ਮੈਂ ਚੱਲ ਜਾਣਾ, ਕੰਮ ਕਰਨਾ ਸਕੂਲ ਦਾ।
ਚਲ ਕੋਈ ਨੀ, ਘੜੀ ਬਹਿ ਜਾ ਮੇਰੇ ਲਾਗੇ, ਉੱਠ ਲੈਣ ਦੇ ਉਹਨੂੰ। ਕੀ ਕਰਦੀ ਮਾਂ ਤੇਰੀ?
ਕੁਝ ਨਹੀਂ, ਕੰਮ ਧੰਦਾ ਡੇ ਹੀ ਕਰਨ।
ਉਹਨੂੰ ਵੀ ਆਖ ਕੇ ਤੇ ਆ ਜਾ ਕਰੇ।
ਆਏ ਸੀਗੇ ਪਰਸੋਂ।
ਪਰਸੋਂ ਤੇ ਆਈ ਸੀ ਤੇ ਉਹ ਪਤਾ ਨੀ ਮਾੜੀ ਜੀ ਗੱਲ ਇੱਥੇ ਹੋਈ ਤੇ ਫੂੰ ਫੂੰ ਕਰਦੀ ਚੱਲ ਗਈ, ਗੁੱਸਾ ਹੀ ਕਰ ਲਿਆ, ਮੁੜ ਕੇ ਆਈ ਨੀ।
ਨਹੀਂ ਨਹੀਂ, ਗੁੱਸਾ ਕਰ।
ਉਹਨੂੰ ਮਾੜਾ ਜਿਹਾ ਸਮਝਾਇਆ ਕਰ ਪੁੱਤ ਵੀ ਮਾੜੀਆਂ ਜਿਹੀਆਂ ਗੱਲਾਂ ਤੋਂ ਨੀ ਗੁੱਸੇ ਹੋਈਦਾ ਹੁੰਦਾ।
ਠੀਕ ਆ।
ਮੈਂ ਤੇ ਮਾ- ਕੀਤੀ ਵੱਧ ਉਹਨੂੰ ਕੋਈ ਨੀ, ਹੁਣ ਇੰਨਾ ਚਿਰ ਸਾਡੀ ਵਧੀਆ ਲੰਘ ਗਈ ਤੇ ਹੁਣ ਕਰ ਕਰਾ ਕੇ ਕਿਤੇ ਮੈਂ ਮੈਂ ਇਲਜ਼ਾਮ ਲਵਾਉਣਾ ਹੁਣ।
ਹਾਂਜੀ, ਨਹੀਂ ਗੁੱਸਾ ਤਾਂ ਨਹੀਂ ਕੀਤਾ, ਉੱਦਾਂ ਉੱਦਾਂ ਹੀ ਠੀਕ ਨਹੀਂ ਸੀ, ਦਵਾਈ ਲੈਣ ਗਏ ਸੀਗੇ।
ਹੁਣ ਲਿਆਂਦੀ ਦਵਾਈ?
ਹਾਂਜੀ, ਲੈ ਆਏ।
ਠੀਕ ਵਾ।
ਹਾਂਜੀ, ਚਲੋ ਮੈਂ ਹੋਵਾਂ, ਦੀਦੀ ਉੱਠ ਜਾਂਦੇ ਆ। ਫਿਰ ਮੈਂ ਜਾ ਨਹੀਂ, ਫਿਰ ਮੈਂ ਜਾਣਾ, ਮੰਮੀ ਅੱਗੇ ਨਹੀਂ ਠੀਕ ਹੈਗੀ, ਫਿਰ ਮੈਂ।
ਵੇਖ ਲਾ ਓਦਾਂ ਤੇ ਸੁੱਤੀ ਮੈਂ ਕਹਿਣ ਡਈ ਆ। ਚੱਲ ਜਾ ਵੇਖ ਲਾ ਜੇ ਉੱਠੀ ਆ ਤੇ।
ਹਾਂਜੀ।
ਵੇਖਾਂ ਇਹਨਾਂ ਨੂੰ ਮਾਵਾਂ ਧੀਆਂ ਨੂੰ ਕੱਲੀ ਕੱਲੀ ਨੂੰ ਸੂਹ ਪਤਾ ਨੀ ਕਾਹਦੀ ਆਉਂਦੀ, ਕੋਈ ਸੂਹ ਹੀ ਲੈਣ ਆਈ ਹੋਣੀ ਆ ਕਿ ਲੰਘ ਆ, ਬੈਠੀ ਨੀ ਇੱਥੇ। ਵੇਖ ਲਾ ਮੇਰੇ ਲਾਗੇ ਨੀ ਬੈਠੀ, ਗਾਂਹ ਅੰਦਰ ਹੀ ਜਾਣਾ ਉਹਦੇ ਲਾਗੇ ਹੀ।
ਆ ਜਾ ਅੰਦਰ,
ਕੀ ਹੋਇਆ?
ਦੱਸਦੀ ਹੀ ਅੜੀਏ, ਬਹਿ ਜਾ। ਮੇਰੀ ਗੱਲ ਸੁਣ, ਮੰਮੀ ਨੇ ਆਖਿਆ ਤੇ ਨਹੀਂ ਤੈਨੂੰ ਕੁਛ?
ਕਿਹਾ ਤਾਂ ਨਹੀਂ, ਕਹਿੰਦੇ ਸੁੱਤੇ ਆ।
ਮੇਰੀ ਗੱਲ ਸੁਣ, ਮੈਂ ਕਿਹਨੂੰ ਦੁੱਖ ਦੱਸਾਂ? ਵੀਰ ਤੇਰਾ ਇੰਨਾ ਰੱਜ ਕੇ ਆਇਆ, ਪਤਾ ਨਹੀਂ ਕੀ ਖਾਧਾ, ਕੋਈ ਹੋਸ਼ ਨਹੀਂ। ਰਾਤੀ ਵੀ ਏਦਾਂ ਹੀ, ਹੁਣ ਵੀ ਏਦਾਂ ਹੀ ਆ। ਜੇ ਮੈਂ ਮੰਮੀ ਨੂੰ ਕਿਹਾ ਤੇ ਕਹਿੰਦੀ ਲੈ ਇਹ ਕਿਹੜਾ ਨਸ਼ਾ ਵਾ, ਇਹ ਤਾਂ ਦੁਨੀਆ ਖਾਂਦੀ ਆ। ਤੇ ਫੋਨ 'ਚ ਪੈਸੇ ਵੀ ਹੈ ਨਹੀਂ ਤੇ ਮੈਂ ਕਿੱਦਾਂ ਬੁਲਾਉਂਦੀ? ਸੱਚੀ ਸੋਨੀਆ, ਮੈਂ ਤੇ ਬੜੀ ਔਖੀ ਆ।
ਯਾਰ ਚੁੱਪ ਕਰੋ, ਕੁਝ ਨਹੀਂ ਹੁੰਦਾ। ਮੈਂ ਮੰਮੀ ਨਾਲ ਕਰਦੀ ਹਾਂ ਜਾ ਕੇ ਗੱਲ।
ਤੂੰ ਨਾ ਜਾ ਕੇ ਮੰਮੀ ਨੂੰ ਭੇਜ, ਆਖੀਂ ਬਹਾਨੇ ਜੇ ਨਾ ਜਾਵੀਂ, ਹੋਰ ਨਾ ਕਿਤੇ ਲੜਾਈ ਪਾ ਲੇ ਵੀ ਸੋਨੀਆ ਆਈ ਸੀ ਤੇ ਗੋਬਿੰਦਪਾਲ ਵੀ ਆ ਗਈ ਮਗਰੇ। ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦਾ। ਹਾਂ, ਹਾਰ ਕੇ ਮੈਂ ਛੱਤ ਤੇ ਚੜ੍ਹ ਕੇ ਤੈਨੂੰ ਆਵਾਜ਼ ਮਾਰੀ।
ਨਹੀਂ ਕੋਈ ਨਾ, ਮੈਂ ਮੰਮੀ ਨੂੰ ਭੇਜਦੀ ਹਾਂ।
ਮੇਰੇ ਤੇ ਨਾ ਸੱਚੀ ਜ਼ਿੰਦਗੀ ਰੁਲ ਗਈ।
ਚੁੱਪ ਕਰੋ, ਚੁੱਪ ਚੁੱਪ ਕਰੋ। ਕੁਝ ਕਿਹਾ?
ਨਹੀਂ ਨਹੀਂ, ਮੈਨੂੰ ਤਾਂ ਨਹੀਂ ਕੁਝ ਕਿਹਾ, ਪਰ ਨਾ ਅੰਦਰ ਖਾ ਕੇ ਫੀਮ ਤੇ ਕਾਗਜ਼ ਉੱਥੇ ਲਿਬੜਿਆ ਪਿਆ ਸੀ। ਮੈਨੂੰ ਕਹਿੰਦੇ, ਮੈਂ ਜਦੋਂ ਪੁੱਛਿਆ ਕਹਿੰਦੇ ਦਵਾਈ ਖਾਧੀ ਆ।
ਤੇ ਕੋਈ ਹੋਸ਼ ਨਹੀਂ ਆ। ਜੇ ਮਾਂ ਨੂੰ ਆਖਿਆ ਇੰਨਾ ਲਹੂ ਸਫੇਦ ਹੋਇਆ, ਪੁੱਤ ਵਾ ਤੇਰਾ, ਉੱਠ ਕੇ ਵੇਖ ਉਹਨੂੰ। ਮੈਂ ਹਿਲਾਉਂਦੀ ਆਈ ਤੇਰੇ ਵੀਰ ਨੂੰ, ਹਿੱਲਣ ਡਿਆ ਹੂੰ ਸੌ ਲੈਣ ਪੂਰਾ ਨਸ਼ੇ 'ਚ ਵਾ। ਤੇ ਤੂੰ ਜਾ ਕੇ ਨਾ ਮੰਮੀ ਨੂੰ ਘੱਲ ਵੀ।
ਮੈਂ ਭੇਜਦੀ ਹਾਂ, ਟੈਨਸ਼ਨ ਨਾ ਲਓ, ਰੋਇਓ ਨਾ ਹੁਣ।
ਨਹੀਂ ਰਹਿੰਦੀ, ਮੇਰੇ ਤੇ ਲੇਖ ਹੀ ਸੜ ਗਏ ਆ ਤੇ।
ਚੁੱਪ ਕਰੋ, ਮੈਂ ਭੇਜਦੀ ਹਾਂ।
ਹਾਏ ਰੱਬਾ, ਮੇਰੇ ਨਾਲ ਏਦਾਂ ਕਰਨੀ ਤੂੰ, ਮੇਰੀ ਤੇ ਕਿਸਮਤ ਹੀ ਮਾੜੀ ਆ।
ਚਲੋ ਠੀਕ ਆ ਤਾਈ।
ਉੱਠੀ?
ਹਾਂਜੀ, ਉਹ ਤੇ ਬੈਠੇ ਹੀ ਗਏ ਉੱਠ ਕੇ।
ਤੇ ਕੀ ਕੰਮ ਸੀ?
ਕੰਮ ਹੀ ਕੋਈ ਹੋ ਗਿਆ ਵਾ, ਹੁਣ ਮੈਂ ਚੱਲਦੀ ਆ ਫਿਰ।
ਹਾਂ, ਦੱਸ ਦੇ, ਮੈਂ ਕੀ ਕਹਿਣਾ ਵਾ।
ਨਹੀਂ ਨਹੀਂ, ਓਦਾਂ ਹੀ ਹਾਲ ਚਾਲ ਪੁੱਛ ਲਿਆ ਬਸ ਏਦਾਂ ਹੀ।
ਅੱਛਾ, ਹਾਲ ਚਾਲ ਅੱਗੇ ਉਹ ਠੀਕ ਨਹੀਂ, ਹਾਲ ਚਾਲ ਪੁੱਛਣਾ ਹੀ। ਵੇਖ ਕੁੜੇ ਕਿੱਡੀ ਪੱਕੀ ਓ ਹੈਂ। ਮੈਂ ਕਿਹਾ ਕੀ ਆ, ਕੰਮ ਕੀ ਆ? ਆਂਦੀ ਕੋਹ ਵੀ ਨਹੀਂ। ਪਤਾ ਨੀ ਕੀ ਗਿੱਟ ਮਿੱਟ ਅੰਦਰੇ ਕਰ ਲਈ ਹੈਂ। ਵੇਖਾਂ ਇਹਨੂੰ ਉੱਠ ਕੇ ਭਲਾ ਕੀ ਕਰਨ ਡਈ ਅੰਦਰ। ਕਿਉਂ, ਹੁਣ ਤੈਨੂੰ ਕੀ ਹੋ ਗਿਆ ਵਾ? ਅੱਖਾਂ ਪੂੰਝਣ ਡਈ ਆ।
ਨਹੀਂ ਨਹੀਂ ਮੰਮੀ, ਕੁਛ ਨਹੀਂ।
ਹੋਇਆ ਤਾਂ ਹੈਗਾ, ਮੈਨੂੰ ਸ਼ੈਤਾਨ ਬਣਾ ਦਿੰਦੀ ਤੂੰ। ਕੀ ਉਹਨੇ ਮਾਸਾ ਪੈਗ ਲਾ ਲਿਆ ਤੇ ਤੂੰ ਇੱਥੇ ਰੋਣਾ ਧੋਣਾ ਪਾਇਆ ਅੰਦਰ? ਨਾਲੇ ਉਹ ਕਿੱਧਰ ਆਈ ਸੀ?
ਹਾਂ, ਉਹ ਉਦਾਂ ਹੀ ਆਈ ਸੀ ਮੰਮੀ।
ਓਦਾਂ ਕਿੱਦਾਂ? ਫੋਨ ਕੀਤਾ ਜਾਂ ਕਿੱਦਾਂ ਕੋਠੇ ਥਾਣੀ ਕਿ ਨਹੀਂ ਆਵਾਜ਼ ਮਾਰ ਲਈ?
ਲੈ ਫੋਨ ਕਿੱਥੇ ਕਰਨਾ ਸੀ ਮੰਮੀ, ਫੋਨ 'ਚ ਕਿਹੜੇ ਪੈਸੇ ਆ? ਮੈਂ ਤੇ ਇੱਥੇ ਲੰਮੇ ਪਈ ਆਣ ਕੇ ਠਾਲਿਆ ਉਹਨੇ। ਨਹੀਂ, ਮੈਂ ਨਹੀਂ ਬੁਲਾਇਆ ਆਪੇ ਆਈ।
ਜੇ ਉਹਨੂੰ ਮੀਣੀ ਜੀ ਨੂੰ ਮੈਂ ਪੁੱਛਿਆ ਕੀ ਗੱਲ ਵਾ, ਉਹਦੇ ਨਾਲ ਕੰਮ ਉਹਦੇ ਨਾਲ।
ਨਹੀਂ ਨਹੀਂ, ਮੈਂ ਮੈਂ ਥੋੜੀ ਬੁਲਾਇਆ, ਮੈਂ ਕਰਨ ਨੂੰ ਬੁਲਾਉਣਾ ਸੀ?
ਗੱਲਾਂ ਗੋਲ ਮੋਲ ਨਾ ਕਰ, ਜਿਹੜੀ ਗੱਲ ਸਿੱਧੀ ਸਿੱਧੀ ਕਰਿਆ ਕਰ, ਚੰਗਾ? ਨਾਲੇ ਤੂੰ ਉਹਨੂੰ ਸਾਰੀ ਘਰ ਦੀ ਸਟੋਰੀ ਦੱਸੀ ਹੋਣੀ, ਹੁਣ ਜਾ ਕੇ ਮਾਂ ਦੇ ਕੰਨ ਭਰੂ ਨਾ।
ਨਹੀਂ ਨਹੀਂ ਮੰਮੀ, ਮੈਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਦੱਸੀ।
ਬੰਦਿਆਂ ਵਾਂਗੂ ਚੱਜ ਨਾਲ ਰਿਹਾ ਕਰ ਘਰ ਦੇ ਵਿੱਚ, ਚੰਗਾ? ਤੇ ਮੇਰੀ ਕੰਨ ਖੋਲ ਕੇ, ਉਹ ਵਾ ਤੇਰਾ ਬੰਦਾ, ਉਹਦੀ ਗੱਲ ਲੀਕ ਨਹੀਂ ਬਾਹਰ ਹੋਣੀ ਚਾਹੀਦੀ, ਨਹੀਂ ਤਾਂ ਗੁੱਤੋਂ ਫੜ ਕੇ ਬਾਹਰ ਕੱਢੂਗੀ। ਭੁੱਖੀ ਮਰਨ ਕੀ ਨਹੀਂ ਮਿਲਣ ਡਿਆ ਤੈਨੂੰ? ਰੱਜੀ ਪੁੱਜੀ ਖੇਡ ਆਉਣ ਲੱਗੀ ਤੂੰ। ਮੀਣੀਆਂ ਦੀਆਂ ਜਿਹੜੀਆਂ ਮਾਵਾਂ ਧੀਆਂ ਦੋਵੇਂ ਤੇਰੇ ਨਾਲ ਗੱਲਾਂ ਕਰਦੀਆਂ ਨਾ ਮੈਣ ਮੈਣ, ਮੈਂ ਸਾਰਾ ਕੁਝ ਜਾਣਦੀ। ਮੇਰੇ ਕਾਲਿਆਂ ਤੇ ਚਿੱਟੇ ਹੋ ਗਏ ਆ, ਮੈਨੂੰ ਕਿਤੇ ਸ਼ੈਤਾਨ ਨਾ ਸਮਝੀ, ਠੀਕ ਆ? ਮੈਂ ਕਈ ਇਹੋ ਜਿਹੀਆਂ ਚਾਰੀਆਂ ਵਾਂ ਤੇ ਤੁਸੀਂ ਮੈਨੂੰ ਨਾ ਚਾਰੋ।
ਮੰਮੀ, ਕਾਲਿਆਂ ਤੋਂ ਚਿੱਟੇ ਹੋ ਗਏ ਆ ਤੇ ਕੀ ਸਵਾਰਿਆ? ਮੁੰਡਾ ਤੁਹਾਡਾ ਤੇ ਨਸ਼ੇ 'ਚ ਰੁੜਦਾ ਜਾਣ ਡਿਆ ਉਹ ਤੇ ਤੁਹਾਡਾ।
ਜ਼ੁਬਾਨ ਆਪਣੇ ਅੰਦਰ ਰੱਖ, ਕਿੱਥੋਂ ਬੋਲਦੀ ਨੀ ਤੂੰ? ਗੱਲ ਸੁਣ ਲੈ ਮੇਰੀ, ਜੇ ਕਿਤੇ ਏਦਾਂ ਦੀ ਮੇਰੇ ਨਾਲ ਲੜਾਈ ਗੱਲ ਮੁੜ ਕੇ ਤੇ ਗੁੱਤੋਂ ਫੜ ਕੇ ਬਾਹਰ ਕੱਢ ਕੇ ਆਊਂ ਗੇਟ ਤੋਂ ਬਾਹਰ ਦੇ ਬੂਹੇ ਤੱਕ। ਥਾਂ ਆ ਗਈ, ਹੁਣ ਤੈਨੂੰ ਤੀਜੇ ਥਾਂ ਕਿਸੇ ਨੇ ਨੀ ਖਾਣਾ, ਅੱਖਾਂ 'ਚ ਘਸੁੰਨ ਦੇ ਦੇ ਰੋਏਂਗੀ। ਲਾ ਪੱਖਾ।
ਨਹੀਂ ਤੈਨੂੰ ਮੈਂ ਕਿਹਾ ਪੱਖਾ ਅੰਦਰ ਰੱਖ ਤੇ ਤੂੰ ਸੈਲ ਸਪਾਟਾ ਬਾਹਰੋਂ ਕਰਦੀ ਆਈ ਆ।
ਨਹੀਂ, ਉਹ ਤਾਂ ਮੈਨੂੰ ਦੀਦੀ ਨੇ ਆਵਾਜ਼ ਮਾਰੀ ਸੀ ਕੋਠੇ ਥਾਣੀ, ਮੈਂ ਉੱਧਰ ਗਈ ਸੀ।
ਹਾਂ, ਕਿੱਧਰ?
ਤਾਈ ਵੱਲ।
ਉਧਰ ਗਈ ਸੀ?
ਦੀਦੀ ਨੇ ਬੁਲਾਇਆ, ਕੋਠੇ ਥਾਣੀ ਆਵਾਜ਼ਾਂ ਮਾਰਨ ਡਈ ਸੀ।
ਆਹ ਕੋਠੇ ਥਾਣੀ ਬੁਲਾਇਆ, ਥੱਲੇ ਆਉਂਦੀ ਆ ਜਾਂਦੀ।
ਤਾਈ ਦਾ ਤੁਹਾਨੂੰ ਪਤਾ ਹੀ ਆ, ਉਹਨੇ ਕਿੱਥੇ ਆਉਣ ਦੇਣਾ।
ਪਰ ਹੁਣ ਨਹੀਂ ਦੇਣਾ ਤੇ ਕਿਉਂ, ਕੀ ਹੋਇਆ ਹੁਣ?
ਦੀਦੀ ਬੜਾ ਰੋਂਦੀ ਸੀ।
ਹਾਏ ਮੈਂ ਮਰ ਜਾ, ਰੋਣ ਡਈ?
ਬੜਾ ਜ਼ਿਆਦਾ। ਹਾਂ, ਇਹ ਕਹਿੰਦੇ ਕਿ ਵੀਰ ਤੇਰਾ ਨਸ਼ੇ ਬੜੇ ਕਰਦਾ ਵਾ, ਫੀਮ ਵੀ ਖਾਧੀ ਅੱਜ, ਉਹ ਵੀ ਦੇਖੀ ਦੀਦੀ ਨੇ।
ਹੂੰ ਸੱਚੀ?
ਹਾਂ, ਰੱਜਿਆ ਪਿਆ ਸੀ ਹੁਣ ਵੀ।
ਹਾਏ ਤੇ ਕੋਠੇ ਥਾਣੀ ਤੈਨੂੰ ਫਿਰ ਆਵਾਜ਼ ਦਿੱਤੀ ਆ?
ਹੂੰ, ਤਾਈ ਨੇ ਨਹੀਂ ਆਉਣ ਦੇਣਾ, ਫਿਰ ਉੱਧਰੋਂ ਹੀ ਢੀਮਾ ਸੀ।
ਤਾਈ ਘਰੇ ਹੀ ਆ?
ਤਾਈ ਅੰਦਰ ਹੀ ਨਹੀਂ ਸੀ ਜਾਣ ਦੇਂਦੀ ਸੀ, ਕਹਿੰਦੀ ਦੀਦੀ ਤੇਰੀ ਸੁੱਤੀ ਆ ਤੇ ਤੂੰ ਕੋਈ ਨਾ ਮੇਰੇ ਲਾਗੇ ਬਹਿ ਜਾ।
ਹੂੰ ਅੱਛਾ,
ਫਿਰ ਤੁਹਾਡੇ ਵੱਲੋਂ ਗੱਲਾਂ ਕਰਨ ਲੱਗ ਪਈ ਕਿ ਮਾਂ ਤੇਰੀ ਨੂੰ ਤੇ ਮੈਂ ਮਾੜੀ ਜਿਹੀ ਗੱਲ ਕਹੀ, ਉਹ ਤੇ ਮੂੰਹ ਫੁਲਾ ਕੇ ਚਲ ਗਈ। ਮੈਂ ਕਿਹਾ ਮੂੰਹ ਨਹੀਂ ਫੁਲਾਇਆ, ਉਹ ਤੇ ਉੱਦਾਂ ਹੀ ਗਏ। ਮੈਂ ਕਿਹਾ ਠੀਕ ਨਹੀਂ। ਤੇ ਇਹ ਨਾ ਫਿਰ ਕੀ ਕਹਿੰਦੇ ਅੰਦਰ ਗਈ ਤੇ ਦੀਦੀ ਬੜਾ ਰੋਂਦੀ ਸੀ।
ਤੇ ਤੂੰ ਚੁੱਪ ਨਹੀਂ ਕਰਾਇਆ?
ਕਰਾਇਆ ਚੁੱਪ।
ਦੀਦੀ ਨੂੰ ਕਹਿਣਾ ਚੱਲ ਆ ਜਾ ਇੱਧਰ।
ਤਾਈ ਨੇ ਲੜਾਈ ਪਾ ਦੇਣੀ।
ਹਾਏ ਵੀ ਕੀ ਕਰੀਏ ਹੁਣ ਦੱਸ।
ਤੁਹਾਨੂੰ ਕਿਹਾ ਸੀ ਨਾ ਤੁਸੀਂ ਦੋਵਾਂ ਪਾਸੇ ਬੁਰੇ ਬਣਨਾ, ਦੇਖ ਲਿਓ।
ਇੱਕ ਪਾਸੇ ਤਾਈ ਨੂੰ ਕਿਹਾ ਸੀ ਗੋਲ ਮੋਲ ਮੇਰੀ ਮੰਮੀ ਠੀਕ ਨਹੀਂ, ਇੱਕ ਪਾਸੇ ਤੂੰ ਨਾਲੇ ਇੱਥੇ ਮੈਨੂੰ ਸਿੱਧੀਆਂ ਸੁਣਾ ਦਿੰਦੀ, ਉੱਥੇ ਤੂੰ ਗੋਲ ਮੋਲ ਕਰ ਆਉਂਦੀ ਆ।
ਉਹ ਦੀ ਕੀ ਉਹਨੂੰ ਕਹਿੰਦੇ, ਹੁਣ ਵੇਖਿਓ ਜੇ ਦੀਦੀ ਦੇ ਉੱਧਰ ਪਤਾ ਲੱਗ ਗਿਆ ਤੇ ਫਿਰ ਪੇਕਿਆਂ ਤੇ ਫਿਰ ਤੇ ਲੜਾਈ ਬੜੀ ਪੈਣੀ।
ਜਾ ਮੈਨੂੰ ਡਰਾਈ ਜਾ ਚੰਗਾ। ਪਿੰਦਰ ਸੋ ਕਿੱਦਾਂ ਦਾ, ਭੈਣ ਕਿੱਦਾਂ ਦੀ ਆ, ਇਹ ਨਹੀਂ ਪਤਾ ਤੈਨੂੰ।
ਤੇ ਹੁਣ ਕੀ ਕਰਨਾ ਫਿਰ ਦੀਦੀ ਪਤਾ ਕੀ
ਮੈਂ ਕੀ ਕਰਾਂ ਹੁਣ, ਮੈਂ ਕੀ ਕਰਾਂ? ਮੈਂ ਤੇ ਸਤਾਖਾਨੇ 'ਚ ਫੜੀ ਗਈ ਨਹੀਂ, ਮੈਂ ਸਤਾਖਾਨੇ 'ਚ ਫੜੀ ਗਈ ਨਹੀਂ। ਨਹੀਂ ਨਾ ਇੱਥੇ ਮੈਂ ਲਿਆਉਂਦੀ ਤੇ ਨਾ ਡਰਾਮੇ ਬਾਜੇ ਕਰਦੇ ਤੇ ਨਾ ਇਹ ਰਿਸ਼ਤਾ ਕਿਤੇ ਵਿਆਹ ਕਰਾਉਂਦੀ ਨਹੀਂ। ਮੈਂ ਕੀ ਕਰਾਂ ਹੁਣ?
ਐਵੇਂ ਸਜ਼ਾ ਹੀ ਆ ਵਿਚਾਰੀ ਦੀਦੀ ਨੂੰ ਮਿਲਣ ਦੀ, ਨਾ ਦੀਦੀ ਇੱਧਰ ਆ ਸਕਦੀ ਨਾ ਆਪਾਂ ਉੱਧਰ ਜਾ ਸਕਦੇ। ਇੱਥੇ ਵਿਆਹ ਕਰਾ ਕੇ ਤੇ ਵਿਆਹ ਕਰਾ ਕੇ ਤੇ ਦੀਦੀ ਦਾ ਬੇੜਾ ਗਰਕ ਹੀ ਹੋ ਗਿਆ।
ਹਾਏ ਸੋਨਾ ਹੁਣ ਕੀ ਹੋਊਗਾ?
ਵੀਰ ਹੁਣ ਕਿੰਨਾ ਨਸ਼ਾ ਕਰਨ ਲੱਗ ਪਿਆ। ਤੁਹਾਨੂੰ ਤੁਹਾਨੂੰ ਮੈਂ ਕਿਹਾ ਸੀ ਨਾ ਕਿ ਨਾ ਰਿਸ਼ਤਾ ਕਰਾਇਓ।
ਤੇ ਉੱਥੇ ਲੰਮੇ ਪਿਆ ਸੀ ਜੋਬਨ। ਤੇ ਮੇਰੀ ਮਾਤਾ ਜੀ ਮੈਨੂੰ ਉਦੋਂ ਸਮਝਾ ਦਿੰਦੀ, ਨਾਲੇ ਮੈਂ ਕਿੱਥੋਂ ਕਰਾਇਆ ਰਿਸ਼ਤਾ? ਰਿਸ਼ਤਾ ਤੇ ਉਹਨਾਂ ਆਪੇ ਕਰ ਲਿਆ ਵਾ ਲਵ ਮੈਰਿਜ।
ਤੇ ਹੁਣ ਕੀ ਕਰਨਾ ਫਿਰ? ਵੀਰ ਤਾਂ ਦੂਜੀ ਅੰਦਰ ਪਿਆ ਸੀ ਲੰਮੇ।
ਮੈਂ ਹੁਣ ਕੀ ਦੱਸਾਂ?
ਕਹਿੰਦੀ ਦੀਦੀ ਕਹਿੰਦੀ ਨਾ, ਦੀਦੀ ਕਹਿੰਦੀ ਮੈਂ ਤਾਂ ਬਥੇਰਾ ਹਿਲਾਇਆ ਪਰ ਕੋਈ ਹੋਸ਼ ਨਹੀਂ ਕਰਦਾ ਪਿਆ।
ਤੇ ਤੂੰ ਕਵਾਇਆ ਵੀਰ ਨੂੰ? ਹੂੰ
ਤਾਈ ਨੂੰ ਵੀ ਦੱਸਿਆ ਤੇ ਤਾਈ
ਹਾਏ ਜ਼ਿਆਦਾ ਪਤਾ ਲੱਗ ਗਿਆ ਹੁਣ ਦਵਿੰਦਰ ਨੂੰ ਵੀ ਇਹ ਖਾਂਦਾ ਵੀ ਉਹ ਤੇ ਸ਼ਰਾਬ ਵੀ ਪੀਂਦਾ ਹੀ ਉਹ, ਤਾਂ ਹੀ ਜ਼ਿਆਦਾ ਡਈ ਉਹ।
ਰੋਣ ਬੜਾ ਡਈ ਸੀ ਵਿਚਾਰੀ, ਮੈਨੂੰ ਵੇਖ ਕੇ ਬੜਾ ਉਹ ਤਰ੍ਹਾਂ ਹੋਇਆ।
ਕੀ ਕਰਾਂ ਹੁਣ ਮੈਂ?
ਤਾਂ
ਮੈਂ ਜਾਵਾਂ ਜਾਵਾਂ ਮੈਂ ਚੱਲੀਏ ਦੋਵੇਂ ਜਣੀਆਂ, ਮੈਂ ਨਾ ਜਾ ਕੇ ਆਉਂਦੀ ਆ।
ਉਹ ਤੁਸੀਂ ਹੋਵੋ। ਨਹੀਂ ਮੰਮੀ ਰਹਿਣ ਦੋ, ਕੰਮ ਬੜਾ ਤੱਤਾ ਵਾ ਉੱਧਰ।
ਕਿਉਂ?
ਇਹ ਤਾਈ ਅੱਗੇ ਦੀਦੀ ਨੂੰ ਬੜੀਆਂ ਗੱਲਾਂ ਕਰਦੀ, ਤੈਨੂੰ ਦਵਾਜੂ ਨੂੰ ਇੱਥੇ ਰੱਖਿਆ ਵਾ, ਹੁਣ ਤੇਰਾ ਤੀਜੇ ਥਾਂ ਵਿਆਹ ਨਹੀਂ ਹੋਣਾ, ਇਹ ਵੋ ਬਹੁਤ ਗੱਲਾਂ ਕੀਤੀ ਉਹ।
ਨਹੀਂ ਮੈਂ ਵੇਖ ਕੇ ਤੇ ਆਉਂਦੀ ਆ। ਹਾਏ, ਇੰਨੀਆਂ ਗੱਲਾਂ ਕੀਤੀਆਂ ਤੇ ਤੂੰ ਨਹੀਂ ਕੁਛ ਵੀ ਕਿਹਾ?
ਹੂੰ ਦੀਦੀ ਬੜਾ ਰੋ ਮੈਂ ਤੇ ਆ ਗਈ ਸੀ ਬਾਹਰ ਤੇ ਮੈਂ ਬਾਹਰ ਸੁਣਦੀ ਆ ਸਾਰੀਆਂ ਗੱਲਾਂ, ਖਲੋਤੀ ਸੀ ਗੇਟ ਲਾਗੇ, ਮਤਲਬ ਬਾਹਰਲੇ ਦਰਵਾਜ਼ੇ ਲਾਗੇ, ਤੇ ਤਾਈ ਬੜਾ ਉੱਚੀ ਉੱਚੀ ਬੋਲਣ ਦੀ ਸੀ ਦੀਦੀ ਨੂੰ।
ਹਾਏ, ਇੰਨਾ ਕੁੜੀ ਰੋਣ ਡਈ ਆ।
ਜੋਬਨ ਵੀਰ ਜੋਬਨ ਵੀਰ ਨੂੰ ਕੁੱਖ ਨਹੀਂ ਸੁਣਨ ਡਿਆ ਸੀ, ਉਹ ਦੂਜੇ ਅੰਦਰ ਪਿਆ ਹੈ ਆਰਾਮ ਨਾਲ ਕਿ ਮੇਰੀ ਘਰ ਵਾਲੀ ਨੂੰ ਇੰਨਾ ਕੁਝ ਕਹਿਣ ਡਿਆ ਤੇ ਮੈਂ ਮਾੜਾ ਮੋਟਾ ਸਾਥ ਦੇ ਦਾਂ।
ਫਿਰ ਹੁਣ ਕੀ ਕਰਾਂ ਮੈਂ? ਦੱਸ ਦੇ ਮੈਨੂੰ, ਨਾ ਜਾਵਾਂ, ਮੈਨੂੰ ਟੱਕਣ ਡਈ, ਮੈਂ ਵੇਖਾਂ ਤੇ ਸਹੀ।
ਸੋਣਾ ਵੀ ਕੀ ਕਰਨ ਨੂੰ ਆ, ਤਾਈ ਦਾ ਤੁਹਾਨੂੰ ਪਤਾ ਹੀ ਆ ਕਿ ਉਹਨੇ ਪੈ ਜਾਣਾ ਟੁੱਟ ਕੇ ਸਾਨੂੰ। ਕੱਲ੍ਹ ਜਾਵਾਂਗੇ ਤੇ ਆਰਾਮ ਨਾਲ ਬਹਿ ਕੇ ਗੱਲ ਕਰਾਂਗੇ।
ਮੇਰਾ ਤੇ ਏਦਾਂ ਕੰਮ ਕਰਨ ਨੂੰ ਵੀ ਨਹੀਂ ਜੀ ਕਰਨਾ, ਕੀ ਕਰਾਂ ਮੈਂ? ਨਾ ਮੈਨੂੰ ਘਰ ਚੈਨ, ਨਾ ਮੈਨੂੰ ਬਾਹਰ ਚੈਨ, ਜਿੰਨਾ ਚਿਰ ਮੈਂ ਕੁੜੀ ਨਾਲ ਗੱਲ ਨਾ ਕਰ ਲੂੰਗੀ। ਹੁਣ ਕੀ ਕਰਾਂ ਫਿਰ? ਨਹੀਂ ਇਹਦੇ ਤਾਂ ਦਾਣੇ ਆਵੇ ਪੀਣ ਕੀਤਾ ਸੀ, ਮੈਂ ਤੇ ਇਹ ਸੋਚਣ ਡਈ ਵੀ ਜੋਬਨ ਨੂੰ ਕਹਿੰਦੇ ਵੀ ਦਾਣੇ ਸਾਡੇ ਉਹਨੇ ਤੇ ਘਲਾਉਣਾ ਹੀ ਨਹੀਂ ਫਿਰ ਵੀ। ਤਾਈ ਤੇਰੀ ਨੇ ਤੇ ਓਦਾਂ ਨਹੀਂ ਆਉਣ ਦੇਣਾ।
ਤਾਈ ਨੇ ਤੇ ਵੀਰੇ ਕੋ ਤੁਰਿਆ ਜਾਵੇ ਤੇ ਵੀਰ ਆਊਗਾ। ਐਨ ਟੁੰਨ ਹੋਇਆ ਪਿਆ।
ਕਿਹੜੀਆਂ ਵਾਈਆਂ ਵੱਲ ਤੁਰ ਪਿਆ ਮੁੰਡਾ, ਇਹ ਨਹੀਂ ਵੇਂਦਾ ਵੀ ਮੇਰਾ ਮਹਾ ਰਿਸ਼ਤਾ ਕਰਾਤਾ ਚਾਚੀ ਨੇ। ਕੱਖ ਨਹੀਂ ਹਾਲੇ ਮੁੰਡੇ ਦਾ, ਇਹਨੇ ਸਾਨੂੰ ਖਾ ਹੀ ਲਿਆ ਕਿਤੇ। ਆ ਗੱਲਾਂ ਕਰਵਾਉਣ ਤੇ ਇਹ ਚੰਗਾ ਹੋਵੇ ਨਾ ਤੇ ਉਹ ਗੱਲਾਂ ਹੀ ਤਾਈ ਤੇਰੀ ਮੈਨੂੰ ਨਾ ਕਰੇ ਇੰਨੀਆਂ, ਇਹੋ ਹੀ ਨਹੀਂ ਚੰਗਾ।
ਹੋਰ ਕੀ, ਤੁਹਾਨੂੰ ਉਦੋਂ ਤੁਹਾਨੂੰ ਉਦੋਂ ਕਹਿਣੀ ਸੀਗੀ ਤੇ ਨਹੀਂ, ਭੈਣ ਜੀ ਤੇ ਬੜੀ ਚੰਗੀ ਆ, ਤਾਈ ਤੇਰੀ ਤੇ ਬੜੀ ਚੰਗੀ ਆ।
ਤੇ ਕੀ ਕਰਾਂ ਹੁਣ ਮੈਂ? ਤਾਈ ਦੇ ਸਿਰ 'ਚ ਕੁਛ ਮਾਰਦੀ ਕੱਟੀਆਂ ਵਾ ਨਾਲ ਉਹਦੇ ਮੈਂ।